ਪੂਰਾ ਪਹਿਰਾ ਰੱਖਦੇ ਨੇ ਬਾਬਾ ਜੀ, ਕਿਸੇ ਦਾ ਵਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ ਹੈਗਾ।
ਵੀ ਬਾਬਾ ਜੀ ਦੀ ਜਿਹੜੀ ਜੋਤ ਹੈ ਵੀ ਇਸ ਕਰਕੇ ਜਗਦੀ ਹੈ ਕਿ ਉਹਨਾਂ ਦਾ ਇੱਥੇ ਪਹਿਰਾ ਰਹਿੰਦਾ ਹੈ।
ਜੋਤ ਸ਼ਹੀਦਾਂ ਦੇ ਗੁਰਦੁਆਰੇ ਅੰਮ੍ਰਿਤਸਰ ਤੋਂ ਲਿਆਂਦੀ ਹੈ, ਉਹੀ ਜੋਤ ਇੱਥੇ ਜਲ ਰਹੀ ਹੈ।
ਵੈਸੇ ਵੀ ਕਿਹਾ ਜਾਂਦਾ ਕਿ ਸ਼ਹੀਦਾਂ ਸਿੰਘਾਂ ਦਾ ਜਿਹੜਾ ਪਹਿਰਾ ਹੁੰਦਾ ਹੈ, ਕਾਫੀ ਮਹੱਤਤਾ ਹੁੰਦੀ ਹੈ, ਮਤਲਬ ਅਸੀਂ ਕਾਫੀ ਸਿਕਿਉਰ ਰਹਿੰਦੇ ਹਾਂ ਤੇ ਪ੍ਰੋਟੈਕਟਡ ਰਹਿੰਦੇ ਹਾਂ ਅੱਗੇ ਜਾ ਕੇ।
ਤੇ ਘਿਓ ਚੜ੍ਹਦਾ ਆ ਬਾਬਾ ਜੀ ਦਾ, ਸਾਰੀਆਂ ਇੱਛਾ ਜੋ ਵੀ ਮਨੋ ਕਾਮਨਾ ਆ ਸਭ ਪੂਰੀਆਂ ਹੁੰਦੀਆਂ।
ਇਸੇ ਜੋਤ ਦੀ ਹੀ ਬਖਸ਼ਿਸ਼ ਨਾਲ ਸਾਰਾ ਕੁਝ ਹੋ ਰਿਹਾ ਹੈ।
ਬਾਬਾ ਜੀ, ਤੁਸੀਂ ਗੁਰਦੁਆਰਾ ਸਾਹਿਬ ਆਏ ਹੋ।
ਹਾਂਜੀ।
ਬਾਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਹੈ।
ਹਾਂਜੀ।
ਉਹ ਜੋਤ ਦੇ ਵਿੱਚ ਘਿਓ ਪਾਉਂਦੇ ਹੋ, ਉਹਦੀ ਕੀ ਮਹੱਤਤਾ ਹੈ ਜੀ?
ਉਹ ਅਖੰਡ ਜੋਤ ਜਲ ਰਹੀ ਹੈਗੀ ਹੈ ਜੀ। ਬਾਬਾ ਦੀਪ ਸਿੰਘ ਜੀ ਦਾ ਪਹਿਰਾ ਸਾਰੇ ਸਿੰਘਾਂ ਤੇ ਪੂਰਾ ਪਹਿਰਾ ਰੱਖਦੇ ਨੇ ਬਾਬਾ ਜੀ, ਕਿਸੇ ਦਾ ਵਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ ਹੈਗਾ। ਇਸ ਲਈ ਉਹ ਅਖੰਡ ਜੋਤ ਜਲਦੀ ਹੈਗੀ ਆ। ਉਹਦੇ 'ਚ ਇੰਨੀ ਪਾਵਰ ਹੈਗੀ ਆ, ਉਹਦੇ ਘਿਓ 'ਚ ਇੰਨੀ ਪਾਵਰ ਹੈਗੀ ਆ ਕਿ ਸਾਰਿਆਂ ਦੇ ਦੁੱਖ ਦੂਰ ਹੋ ਜਾਂਦੇ ਨੇ ਉਹਦੇ ਨਾਲ ਘਿਓ ਲਾਉਣ ਨਾਲ।
ਤੁਸੀਂ ਵੀ ਜੋਤ 'ਚ ਘਿਓ ਪਾਉਂਦੇ ਹੋ?
ਹਾਂਜੀ, ਪਾਉਂਦਾ ਹੁੰਦਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਇੱਥੇ ਆਉਂਦਿਆਂ ਨੂੰ ਮੈਨੂੰ 19 ਸਾਲ ਹੋ ਗਏ ਜੀ।
ਕੀ ਮਹਿਸੂਸ ਕਰਦੇ ਇੱਥੇ ਆ ਕੇ?
ਕਿ ਉਹਨਾਂ ਨੇ ਇਹ ਸਾਡੇ ਅਸਲੀ ਪਿਓ ਹੀ ਹੈਗੇ ਨੇ ਜੀ। ਇਹਨਾਂ ਨੇ ਕੱਲ੍ਹ ਦੇ ਦਿਨ ਦਾ ਜਿਊਣ ਦਾ ਹੁਕਮ ਹੀ ਇਹਨਾਂ ਨੇ ਦੇਣਾ ਹੈਗਾ ਜੀ ਸਾਨੂੰ।
ਹਾਂਜੀ, ਤੁਸੀਂ ਅਖੰਡ ਜੋਤ ਬਾਰੇ ਪੁੱਛਿਆ ਵੀ ਬਾਬਾ ਜੀ ਦੀ ਜਿਹੜੀ ਜੋਤ ਹੈ ਵੀ ਇਸ ਕਰਕੇ ਜਗਦੀ ਹੈ ਕਿ ਉਹਨਾਂ ਦਾ ਇੱਥੇ ਪਹਿਰਾ ਰਹਿੰਦਾ ਹੈ ਤੇ ਸਾਰਿਆਂ ਤੇ ਆਪਣੀ ਮਿਹਰ ਬਣਾ ਕੇ ਰੱਖਦੇ ਆ, ਜਿਹਨੇ ਸਭ ਦੀਆਂ ਦੁੱਖਾਂ ਤਕਲੀਫਾਂ ਦੂਰ ਕਰਦੇ ਆ ਤੇ ਸਭ ਦੀਆਂ ਜਿਹੜੀਆਂ ਮਤਲਬ ਜੋ ਮਨੋਕਾਮਨਾ ਉਹ ਵੀ ਪੂਰਨ ਹੁੰਦੀਆਂ ਨੇ। ਉਹ ਜਿਹੜੀ ਸ਼ਰਧਾ ਨਾਲ ਅਸੀਂ ਕਰਦੇ ਹਾਂ ਉਹ ਸਭ ਪੂਰਾ ਹੁੰਦਾ ਹੈਗਾ।
ਜੋਤ ਸ਼ਹੀਦਾਂ ਦੇ ਗੁਰਦੁਆਰੇ ਅੰਮ੍ਰਿਤਸਰ ਤੋਂ ਲਿਆਂਦੀ ਹੈ, ਉਹੀ ਜੋਤ ਇੱਥੇ ਜਲ ਰਹੀ ਹੈ ਔਰ ਉਸੇ ਦਾ ਹੀ ਪ੍ਰਭਾਵ ਸਾਰਾ ਸੰਗਤ ਤੇ ਔਰ ਬੜਾ ਅੱਛਾ ਜਿਹੜਾ ਪ੍ਰਭਾਵ ਪੈ ਰਿਹਾ। ਸੰਗਤ ਜੁੜਦੀ ਹੈ ਗੁਰੂ ਦੇ ਨਾਲ ਤੇ ਗੁਰੂ ਵਾਲੇ ਸਾਰੇ ਇਹਦੇ ਸ਼ਰਧਾ ਵੱਧਦੀ ਪਈ ਹੈ। ਇਸੇ ਕਰਕੇ ਕਹਿੰਦੇ ਵੀ ਗੁਰੂ ਮਹਾਰਾਜ ਮਿਹਰ ਕਰੇ, ਸਭ ਦਾ ਸਭ ਰਾਜੀ ਰਹਿਣ ਔਰ ਹਰ ਤਰ੍ਹਾਂ ਦਾ ਜਿਹੜਾ ਸਹਿਯੋਗ ਹੈ ਬਾਬਾ ਦੀਪ ਸਿੰਘ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਦੇ ਰਹੀ ਹੈ ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇਹ ਸਾਰਾ ਪ੍ਰਤਾਪ ਚੱਲ ਰਿਹਾ ਹੈ। ਇਸੇ ਜੋਤ ਦੀ ਹੀ ਬਖਸ਼ਿਸ਼ ਨਾਲ ਸਾਰਾ ਕੁਝ ਹੋ ਰਿਹਾ ਹੈ। ਇਹ ਸ਼ਹੀਦਾਂ ਦਾ ਪਹਿਰਾ ਲੱਗਦਾ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ।
ਮੇਰੇ ਵੱਲੋਂ ਤਾਂ ਵੈਸੇ ਸਿਰਫ ਬਾਬਾ ਦੀਪ ਸਿੰਘ ਦੁਆਰਾ ਨਹੀਂ, ਕੋਈ ਵੀ ਗੁਰਦੁਆਰਾ ਹੈ ਜਿੱਥੇ ਜਾ ਕੇ ਤੁਸੀਂ ਸੱਚੇ ਦਿਲ ਨਾਲ ਅਰਦਾਸ ਕਰਦੇ ਹੋ, ਸ਼ਰਧਾ ਨਾਲ ਕਿਤੇ ਵੀ ਜਾਂਦੇ ਹੋ, ਤੇ ਜ਼ਰੂਰੀ ਨਹੀਂ ਹੈ ਇੱਧਰ ਹੀ, ਬਟ ਤੁਸੀਂ ਜਿੱਥੇ ਵੀ ਜਾ ਕੇ ਆਪਣਾ ਮਤਲਬ ਅਰਦਾਸ ਕਰ ਰਹੇ ਹੋ ਜਾਂ ਪਾਠ ਕਰ ਰਹੇ ਹੋ, ਉਹਨੂੰ ਸੱਚੇ ਦਿਲੋਂ ਕਰੋ। ਆਪਣੇ ਦਿਲ ਵਿੱਚ ਕੋਈ ਵਿਕਾਰਾਂ ਦਾ ਮਨ ਵਿੱਚ ਕੋਈ ਵਿਕਾਰ ਨਹੀਂ ਹੋਣਾ ਚਾਹੀਦਾ। ਬਾਬਾ ਦੀਪ ਸਿੰਘ ਇੱਥੇ ਆ ਕੇ ਚੁਪਹਿਰਾ ਸਾਹਿਬ ਦੀ ਇੱਕ ਮਹੱਤਤਾ ਇੱਦਾਂ ਹੁੰਦੀ ਹੈ ਕਿ ਚੁਪਹਿਰਾ ਸਾਹਿਬ ਨਾਲ ਨਾ ਸਾਨੂੰ ਬੜੀ ਖੁਸ਼ੀਆਂ ਮਿਲਦੀਆਂ ਲਾਈਫ ਵਿੱਚ ਜਾ ਕੇ ਅੱਗੇ। ਬਟ ਇੱਦਾਂ ਜ਼ਰੂਰੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਇੱਥੇ ਆ ਕੇ ਕਰੋ, ਤੁਸੀਂ ਜਿਹੜੀ ਕੰਟਰੀ ਦੇ ਕਿਹੜੀ ਵੀ ਸਾਈਡ 'ਤੇ, ਵਰਲਡ ਦੇ ਕਿਸੇ ਵੀ ਸਾਈਡ 'ਤੇ, ਬਸ ਸੱਚੇ ਦਿਲੋਂ ਅਰਦਾਸ ਕਰੋ ਤੇ ਮਨ ਵਿੱਚ ਤੁਹਾਡੇ ਕੋਈ ਕਿਸੇ ਲਈ ਈਰਖਾ ਦਵੈਸ਼ ਕਪਟ ਨਹੀਂ ਹੋਣਾ ਚਾਹੀਦਾ। ਸੱਚੇ ਦਿਲੋਂ ਬਸ ਪਾਠ ਕਰੋ, ਗੁਰੂ ਦਾ ਨਾਮ ਜਪੋ।
ਇਹ ਜੋਤ ਜਿਹੜੀ ਹੈ, ਜੋਤ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕਹਿੰਦੇ
ਇਹ ਜੋਤ ਵੈਸੇ ਅੰਮ੍ਰਿਤਸਰ ਗੁਰਦੁਆਰੇ ਤੋਂ ਮਤਲਬ ਲਿਆਂਦੀ ਗਈ ਸੀ, ਉਹ ਉਦੋਂ ਦੀ ਚੱਲਦੀ ਪਈ ਹੈ ਤੇ ਹੁਣ ਵੀ ਜਿਵੇਂ ਲੋਕ ਆਉਂਦੇ ਨੇ ਇੱਥੇ ਵਿੱਚ ਘਿਓ ਪਾਉਂਦੇ ਨੇ ਤੇ ਉਦੋਂ ਦੀ ਜੋਤ ਚੱਲਦੀ ਪਈ ਹੈ। ਤੇ ਹਾਂਜੀ, ਇੱਥੇ ਸ਼ਹੀਦੀ ਸਿੰਘਾਂ ਦਾ ਪਹਿਰਾ। ਵੈਸੇ ਵੀ ਕਿਹਾ ਜਾਂਦਾ ਕਿ ਸ਼ਹੀਦਾਂ ਸਿੰਘਾਂ ਦਾ ਜਿਹੜਾ ਪਹਿਰਾ ਹੁੰਦਾ ਹੈ, ਕਾਫੀ ਮਹੱਤਤਾ ਹੁੰਦੀ ਹੈ, ਮਤਲਬ ਅਸੀਂ ਕਾਫੀ ਸਿਕਿਉਰ ਰਹਿੰਦੇ ਹਾਂ ਅਤੇ ਪ੍ਰੋਟੈਕਟਡ ਰਹਿੰਦੇ ਹਾਂ ਅੱਗੇ ਜਾ ਕੇ।
ਬਾਬਾ ਜੀ ਦੀ ਸੱਚੀ ਜੋਤ ਜਗਦੀ ਹੈ। ਬਾਬਾ ਜੀ ਜਿਹੜੀ ਵੀ ਇੱਛਾ ਇੱਥੇ ਪੂਰੀ ਹੁੰਦੀ ਆ। ਤੇ ਘਿਓ ਚੜ੍ਹਦਾ ਆ ਬਾਬਾ ਜੀ ਦਾ, ਸਾਰੀਆਂ ਇੱਛਾ ਜੋ ਵੀ ਮਨੋ ਕਾਮਨਾ ਆ ਸਭ ਪੂਰੀਆਂ ਹੁੰਦੀਆਂ ਇੱਥੇ ਬਾਬਾ ਜੀ ਦੀ।
ਬਾਬਾ ਜੀ ਦੇ ਇੱਥੇ ਪਹਿਰਾ ਲੱਗਦਾ?
ਹਾਂਜੀ, ਪਹਿਰਾ ਵੀ ਲੱਗਦਾ ਬਾਬਾ ਜੀ ਦਾ ਇੱਥੇ ਸ਼ਹੀਦਾਂ ਦਾ।